ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਬੜੀ ਇੰਪੋਰਟੈਂਟ ਜਾਣਕਾਰੀ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈ, ਸਮੂਹ 3704 ਅਧਿਆਪਕ ਯੂਨੀਅਨ 4161 2364 6635, ਭਾਵ ਸਾਰੇ ਹੀ ਬਾਕੀ ਜਿੰਨੇ ਪਟੀਸ਼ਨਰਸ ਨੇ, ਠੀਕ ਹੈ ਜੀ। ਪਿਛਲੇ ਦਿਨਾਂ ਦੇ ਵਿੱਚ ਇਹਦਾ ਆਪਾਂ ਦੇਖਿਆ ਹੈ ਕਿ ਵਿਭਾਗ ਵੱਲੋਂ ਇਹਨਾਂ ਸਾਰੇ ਪਟੀਸ਼ਨਰ ਦੇ ਉੱਪਰ ਪੰਜਵਾਂ ਪੇ ਸਕੇਲ ਜਿਹੜਾ ਉਹ ਲਾਗੂ ਕੀਤਾ ਗਿਆ, ਠੀਕ ਹੈ ਜੀ। ਸੋ ਉਸ ਤੋਂ ਪਹਿਲਾਂ ਕਈ ਅਧਿਆਪਕ ਜਿਹੜੇ ਸੀਗੇ, ਉਹਨਾਂ ਦੀਆਂ ਜ਼ਿਲ੍ਹਿਆਂ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਜਿਹੜੀਆਂ ਤਨਖਾਹਾਂ ਉਹ ਨਿਕਲ ਰਹੀਆਂ ਸੀ। ਸੋ ਜਿਹਦੇ ਕਰਕੇ ਵਿਭਾਗ ਵੱਲੋਂ ਪੱਤਰ ਦੇ ਵਿੱਚ ਆਪਾਂ ਵੀਡੀਓ ਵੀ ਸਾਂਝੀ ਕੀਤੀ ਗਈ ਸੀ ਕਿ RECOVERY ਕਰਵਾਈ ਜਾ ਰਹੀ ਸੀ, ਠੀਕ ਹੈ ਜੀ। ਸੋ ਉਸ ਦਿਨ ਵੀ ਆਪਾਂ ਉਸ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ, ਬਹੁਤ ਸਾਰੇ ਭੈਣ ਭਰਾਵਾਂ ਦੇ ਇਹ ਜਵਾਬ ਸੀ ਕਿ RECOVERY ਨਹੀਂ ਹੋ ਰਹੀ, ਪਰ ਅਸਲ ਵਿੱਚ ਉਹ ਸੱਚਾਈ ਸੀਗੀ ਦੋਸਤੋ, ਉਹ RECOVERY ਕੀਤੀ ਜਾ ਰਹੀ ਸੀ। ਇਸੇ ਕਰਕੇ ਹੀ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ RECOVERY ਰੋਕਣ ਵਾਸਤੇ, ਠੀਕ ਹੈ ਜੀ। ਕੀ ਆ ਸਾਰੀ ਜਾਣਕਾਰੀ, ਕਿੰਨਾ ਕਿੰਨਾਂ ਨੇ ਜਿਹੜੇ ਹੈਗੇ RECOVERY ਉਹ ਰੋਕੀ ਗਈ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਭੈਣ ਭਰਾ ਪਹਿਲੀ ਵਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਾ ਕੁਝ ਨਵਾਂ ਲੈ ਕੇ ਆਉਂਦਾ ਰਹੇ। ਸੋ ਅੱਜ ਦੀ ਜਿਹੜੀ ਅਪਡੇਟ ਹੈ, ਦੇਖੋ, 3704 ਅਧਿਆਪਕ, ਚਾਹੇ ਉਹ ਤਿੰਨੇ ਕੇਸਾਂ ਵਾਲੇ ਕਿਹੜੇ ਕਿਹੜੇ, ਇਮਰਾਨ ਹੁਸੈਨ, ਗੁਰਪ੍ਰੀਤ ਸਿੰਘ ਅਤੇ ਦਵਿੰਦਰ ਖੇੜਾ ਸਮੇਤ ਬਾਕੀ ਵੀ ਜਿਹੜੇ ਪਟੀਸ਼ਨਰ ਦੇ ਉਹਨਾਂ ਦੇ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਹੇ ਆ। ਵਿੱਤ ਵਿਭਾਗ ਵੱਲੋਂ 13/10/2025 ਨੂੰ ਜਾਰੀ ਪੱਤਰ ਅਨੁਸਾਰ ਇਹਨਾਂ ਅਧਿਆਪਕਾਂ ਦੀ ਤਨਖਾਹ ਪੰਜਵੇਂ ਪੇ ਸਕੇਲ ਅਨੁਸਾਰ ਜਾਰੀ ਕਰਨ ਦੇ ਹੁਕਮ ਦਿੱਤੇ ਗਏ ਸਨ ਅਤੇ ਅਗਲੀ ਰਿਵੀਜ਼ਨ ਲਈ ਸਮਾਂ ਮੰਗਿਆ ਗਿਆ ਸੀ, ਠੀਕ ਹੈ ਜੀ। ਪਰ ਉਸ ਤੋਂ ਬਾਅਦ ਕੀ ਹੋਇਆ ਜੀ? ਅੱਜ ਜਿਹੜਾ 29/10/2025 ਨੂੰ, ਠੀਕ ਹੈ ਜੀ, 29 ਅਕਤੂਬਰ 2025 ਨੂੰ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹਨਾਂ ਅਧਿਆਪਕਾਂ ਦੀ ਤਨਖਾਹ RECOVERY ਉੱਪਰ ਪੂਰੀ ਤਰ੍ਹਾਂ ਸਟੇ ਲਗਾ ਦਿੱਤੀ ਗਈ ਹੈ, ਠੀਕ ਹੈ ਜੀ। ਭਾਵ ਜਿਹੜੇ ਅਧਿਆਪਕਾਂ ਦੀ ਤਨਖਾਹ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਨਿਕਲ ਰਹੀ ਸੀ ਤੇ ਡੀਡੀਓਜ਼ ਉਹਨਾਂ ਤੋਂ ਜਿਹੜੀ ਉਹ ਉੱਪਰਲੇ ਆਪਣਾ ਪੈਸੇ ਬਣਦੇ ਸੀ, ਉਹਦੀ RECOVERY ਕਰਵਾ ਰਹੇ ਸੀ, ਠੀਕ ਹੈ ਜੀ। ਸੋ ਜਦੋਂ ਇਹ ਗੱਲ ਹਾਈ ਕੋਰਟ ਤੱਕ ਪਹੁੰਚੀ ਤਾਂ ਉਹਨਾਂ ਨੇ ਵਿਭਾਗ ਨੂੰ ਇਹ ਪੱਤਰ ਜਾਰੀ ਕੀਤਾ ਹੈ ਕਿ ਫਿਲਹਾਲ ਜਿੰਨਾ ਚਿਰ ਕੋਈ ਅਗਲਾ ਕੋਈ ਅਮੈਂਡਮੈਂਟ ਨਹੀਂ ਹੁੰਦਾ, ਓਨਾ ਟਾਈਮ ਕਿਸੇ ਵੀ ਅਧਿਆਪਕ ਤੋਂ ਇਹ ਜਿਹੜੀ RECOVERY ਨਾ ਕੀਤੀ ਜਾਵੇ। ਉਹਦੇ ਉੱਪਰ ਪੂਰੀ ਤਰ੍ਹਾਂ ਜਿਹੜੀ ਰੋਕ ਲਗਾ ਦਿੱਤੀ ਗਈ ਹੈ। ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਜੇਕਰ ਤੁਹਾਡੀ ਤਨਖਾਹ ਪਹਿਲਾਂ ਛੇਵੇਂ ਦੇ ਨਾਲ ਆਈ ਹੈ ਅਤੇ ਉਸ ਤੋਂ ਬਾਅਦ ਹੁਣ ਤੁਸੀਂ ਪੰਜਵੇਂ ਨਾਲ ਬਣ ਗਈ, ਜੇਕਰ ਤੁਹਾਡੇ ਤੋਂ RECOVERY ਕੀਤੀ ਜਾ ਰਹੀ ਹੈ ਤਾਂ ਕਿਰਪਾ ਕਰਕੇ ਉਹਨਾਂ ਨੂੰ ਇਹ ਲੈਟਰ ਵੀ ਦਿਖਾਉਣੀ ਹੈ ਤੁਸੀਂ, ਠੀਕ ਹੈ ਜੀ, ਅਤੇ ਕਹਿ ਦੇਣਾ ਵੀ ਜਿਹੜਾ ਹਾਈ ਕੋਰਟ ਵੱਲੋਂ ਇੱਕ ਵਾਰ ਰੋਕ ਲਗਾ ਦਿੱਤੀ ਗਈ ਹੈ, ਠੀਕ ਹੈ ਜੀ। ਅਫੀਸ਼ੀਅਲ ਲੈਟਰ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰ ਦੇਵਾਂਗੇ, ਠੀਕ ਹੈ ਜੀ। ਫਿਲਹਾਲ ਦੀ ਘੜੀ ਜਿਹੜੀ ਹੈਗੀ ਆ ਅਪਡੇਟ ਇਹ ਹੈ ਕਿ ਵਿਭਾਗ ਵੱਲੋਂ ਪੂਰੀ ਤਰ੍ਹਾਂ ਸਟੇ ਲਗਾ ਦਿੱਤੀ ਗਈ ਹੈ, ਰੋਕ ਲਗਾ ਦਿੱਤੀ ਗਈ ਕਿ ਹੁਣ ਕਿਸੇ ਤਰ੍ਹਾਂ ਦੀ RECOVERY ਨਹੀਂ ਕੀਤੀ ਜਾਣੀ, ਠੀਕ ਹੈ ਜੀ। ਸੋ ਇੱਕ ਵਾਰ ਤਾਂ ਜਿਵੇਂ ਕਹਿੰਦੇ ਵੀ ਰਾਹਤ ਮਿਲੀ ਹੈ ਸਾਰੇ ਭੈਣ ਭਰਾਵਾਂ ਨੂੰ, ਪਰ ਵੱਡੀ ਗੱਲ ਦੋਸਤੋ ਇਹ ਹੈ ਕਿ RECOVERY ਹੋ ਹੀ ਕਿਉਂ ਰਹੀ ਹੈ, ਜਦ ਕਿ ਆਪਾਂ ਛੇਵਾਂ ਪੇ ਸਕੇਲ ਆਪਣਾ ਹੱਕ ਹੈ। ਪਰ ਪਤਾ ਨਹੀਂ ਕਿਉਂ ਸਰਕਾਰਾਂ ਇਸ ਤਰ੍ਹਾਂ ਕਰ ਰਹੀਆਂ ਨੇ, ਵਿਭਾਗ ਇਸ ਤਰ੍ਹਾਂ ਕਰ ਰਿਹਾ ਜਾਂ ਕਿਤੇ ਨਾ ਕਿਤੇ ਜਿਵੇਂ ਕਹਿ ਦਈਏ ਵੀ ਸਾਡੇ ਵਿੱਚ ਕਮੀ ਰਹਿ ਗਈ।
ਠੀਕ ਹੈ ਜੀ। ਸੋ ਹੁਣ ਯੂਨੀਅਨ ਭੈਣ ਭਰਾ ਕਿਰਪਾ ਕਰਕੇ ਇਕਜੁੱਟ ਹੋ, ਇਸ ਮਸਲੇ ਨੂੰ ਗੰਭੀਰ ਰੂਪ ਦੇ ਵਿੱਚ ਲਓ। ਇਹਦਾ ਕੋਈ ਹੱਲ ਕੀ ਨਿਕਲ ਸਕਦਾ ਹੈ, ਉਸ ਦੇ ਉੱਪਰ ਬੈਠ ਕੇ ਵਿਚਾਰ ਵਟਾਂਦਰਾ ਕੀਤਾ ਜਾਣਾ ਚਾਹੀਦਾ ਹੈ। ਠੀਕ ਹੈ ਜੀ। ਸੋ ਅੱਜ ਦੀ ਆਪਣੀ ਇਹੀ ਅਪਡੇਟ ਸੀ ਕਿ RECOVERY ਇੱਕ ਵਾਰ ਰੋਕ ਦਿੱਤੀ ਗਈ ਹੈ। ਜੇਕਰ ਤੁਹਾਡੇ ਤੋਂ ਕੋਈ ਕਿਸੇ ਤਰ੍ਹਾਂ ਦੀ RECOVERY ਮੰਗਦਾ ਹੈ ਤਾਂ ਤੁਸੀਂ ਆਪਣੇ ਜਿਹੜੇ ਹੈਗੇ ਯੂਨੀਅਨ ਦਾ ਮੈਂਬਰ ਆ, ਉਹਨਾਂ ਨੂੰ ਤੁਸੀਂ ਦੱਸ ਸਕਦੇ ਹੋ ਕਿ ਸਾਡੇ ਤੋਂ RECOVERY ਕਰਵਾਈ ਜਾ ਰਹੀ ਹੈ, ਜਦ ਕਿ ਹੁਣ ਅੱਜ 29 ਤਰੀਕ ਦੀ ਲੈਟਰ ਇਹ ਹੈਗੀ ਦੋਸਤੋ। ਠੀਕ ਹੈ ਜੀ। 29 ਤਰੀਕ ਨੂੰ ਹੀ ਜਿਹੜੀ ਉਹ ਰੋਕ ਲਗਾ ਦਿੱਤੀ ਗਈ। ਠੀਕ ਹੈ ਜੀ। ਇਸ ਤੋਂ ਬਾਅਦ ਕਿਸੇ ਤਰ੍ਹਾਂ ਦੀ ਕੋਈ RECOVERY ਜਿਹੜੀ ਉਹ ਨਹੀਂ ਕੀਤੀ ਜਾਣੀ। ਹੁਣ ਕੇਸ ਨਾਲ ਸੰਬੰਧਿਤ ਕਿਸੇ ਵੀ ਅਧਿਆਪਕ ਦੀ ਕੋਈ RECOVERY ਨਹੀਂ ਕੱਟੀ ਜਾਊਗੀ। ਠੀਕ ਹੈ ਜੀ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਇਹ ਵੀਡੀਓ ਸ਼ੇਅਰ ਕਰਨ ਵਾਲੀ ਹੀ ਹੈ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿਸੇ ਭੈਣ ਭਰਾ ਦਾ ਕੋਈ ਨੁਕਸਾਨ ਹੋਵੇ ਤੇ ਜਾਂ ਕੋਈ ਜਾਣਬੁੱਝ ਕੇ ਕਿਸੇ ਭੈਣ ਭਰਾ ਦਾ ਨੁਕਸਾਨ ਕਰੇ, ਐਵੇਂ ਹੀ ਜਿਹੜੀਆਂ ਉਹ ਤਨਖਾਹਾਂ ਕੱਟੀ ਜਾਣ, ਕਿਉਂਕਿ ਤਨਖਾਹਾਂ ਤਾਂ ਪਹਿਲਾਂ ਹੀ ਬਹੁਤ ਕੱਟੀਆਂ ਜਾ ਚੁੱਕੀਆਂ ਨੇ। ਠੀਕ ਹੈ ਜੀ। ਸੋ ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਹਾਈਪ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟਾਂ ਵਿੱਚ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਧੰਨਵਾਦ।